ਕਰਦਾ ਨਹੀਂ ਇਹ ਕੱਲ ਨੂੰ ਸਾਡੇ ਘਰ ਦੀਆਂ ਧੀਆ ਭੈਣਾਂ ਵੀ ਹੋ ਸਕਦੀਆਂ ਨੇ ਬੰਦੇ ਆਪ ਦਾ ਕਾਰੋਬਾਰ ਅੱਜ ਮੈਂ ਇੱਥੇ ਇੱਕ ਗੱਲ ਹੋਰ ਕਹਿਣਾ ਚਾਹੁੰਦਾ ਪਬਲਿਕਲੀ ਪਿਛਲੇ 8 ਦਿਨਾਂ ਦੇ ਵਿੱਚ ਦੋ ਵਾਰੀ ਬਾਜ਼ਾਰ ਬੰਦ ਹੋ ਚੁੱਕਿਆ ਹੈ ਇੱਥੇ ਵਪਾਰ ਕਿੱਥੇ ਕਰਾਂਗੇ ਕਦੇ ਅਸੀਂ ਸੀਵਰੇਜ ਦੇ ਮੁੱਦੇ ਨੂੰ ਲੈ ਕੇ ਬਾਜ਼ਾਰ ਬੰਦ ਕਰਦੇ ਆ ਕਦੇ ਸਾਡੀਆਂ ਧੀਆ ਭੈਣਾਂ ਦੀ ਰਾਖੀ ਨੂੰ ਲੈ ਕੇ ਬਾਜ਼ਾਰ ਬੰਦ ਕਰਦੇ ਆ ਸਾਡੀ ਇੱਕੋ ਮੰਗ ਹੈ ਪ੍ਰਸ਼ਾਸਨ ਇਹ ਉਹ ਸਮਝਦਾ ਹੈ ਜਾਂ ਐਮਐਲਏ ਸਮਝਦਾ ਹੈ ਕਿ ਮੈਂ ਕੰਮ ਨਹੀਂ ਕਰ ਸਕਦਾ ਮੈਂ ਪਿਛਲੀ ਵਾਰੀ ਵੀ ਕਿਹਾ ਸੀ ਕਿ ਮੈਂ ਇਨਕੰਪਟੈਂਟਾਂ ਲਿਕੇ ਸਿਵਾ ਦੇਵੇ ਲੋਕਾਂ ਦੇ ਜਾਨ ਮਾਲ ਦੀ ਰੱਖੀ ਆਪੇ ਕਰਨਗੇ ਲੋਕਾਂ ਦਾ ਟੈਕਸ ਪੇਅਰ ਦਾ ਪੈਸਾ ਜਿਹੜੇ ਥਾਣੇ 'ਚ ਅਸੀਂ ਬੈਠੇ ਸੀ ਉਹ ਸਾਡੇ ਪੈਸਿਆਂ ਦਾ ਬਣਿਆ ਹੋਇਆ ਅਸੀਂ ਥਾਣੇ ਵਾਲੇ ਦੀ ਜਗ੍ਹਾ 'ਚ ਨਹੀਂ ਬੈਠੇ ਥਾਣੇ ਵਾਲੇ ਸਾਡੀ ਜਗ੍ਹਾ 'ਚ ਬੈਠੇ ਨੇ ਉਹਨਾ ਪ੍ਰਸ਼ਾਸਨ ਦੇਖੋ ਚਾਰੇ ਪਾਸੇ ਘੁੰਮ ਰਿਹਾ ਹੈ ਇਹਨਾਂ ਨੇ ਸਿਰਫ ਸਾਡਾ ਬਲ ਦੇਖਣਾ ਹੈ ਇਹ ਸਾਨੂੰ ਟੈਸਟ ਕਰਦੇ ਆ 2 ਘੰਟੇ ਬੈਠਣਗੇ 4 ਘੰਟੇ ਬੈਠਣਗੇ ਬਹੁਤ ਧਰਨੇ ਲੱਗੇ ਨੇ ਪਿਛਲੇ 4 ਸਾਲਾਂ ਦੇ ਵਿੱਚ ਮੰਡੀ ਚੰਗੀ ਤਰ੍ਹਾਂ ਆਪਦਾ ਹੱਕ ਲੈਣਾ ਜਾਣਦੀ ਹੈ ਪਰ ਮੈਂ ਬਾਰ-ਬਾਰ ਹਰ ਧਰਨੇ 'ਚ ਰਿਕਵੈਸਟ ਕਰਦਾ ਵੀ ਸਾਡਾ ਵਜਨ ਨ ਸਾਡਾ ਵਜੇ ਨਾ ਟੋਲਿਆ ਕਰੋ ਅਸੀਂ ਬਹੁਤ ਤਪੇ ਬੈਠੇ ਆ ਐਮਐਲਏ ਸਾਡੇ ਨਾਲ ਆ ਕੇ ਸਟੌਂਗ ਚ ਗੱਲ ਕਰੇ ਪਿਛਲੀ ਵਾਰੀ ਵੀ ਗਿਆ ਸੀ ਡਿਬੇਟ ਕਰੇ ਅਸੀਂ 1 ਲੱਖ ਰੁਪਇਆ ਦੁਵਾਰੇ ਨਾਮ ਘੋਸ਼ਿਤ ਕਰਦੇ ਆ ਕਿ ਇੱਥੇ ਆ ਕੇ ਸਾਡੇ ਨਾਲ ਗੱਲ ਕਰੇ ਕੌਣ ਹੈ ਅਦਿਲ ਡੋਲੀ ਵਾਲੀ ਗੱਡੀ ਹੈ ਉਹ ਡੋਲੀ ਵਾਲੀ ਗੱਡੀ ਹੈ ਕੱਲੀ ਡੋਲੀ ਵਾਲੀ ਗੱਡੀ ਘੜਾਓ ਜੀ ਡੋਲੀ ਵਾਲੀ ਗੱਡੀ ਘੜਾਓ ਕੋਈ ਐਸੀ ਗੱਲ ਨਹੀਂ ਹੈਗੀ ਕੱਲੀ ਡੋਲੀ ਵਾਲੀ ਗੱਡੀ ਨਹੀਂ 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 ਕੱਲੀ ਇੱਕ ਗੱਡੀ ਕਢਾ ਲਈਏ ਜੀ ਕੋਈ ਗੱਡੀ ਪਾਰ ਨਹੀਂ ਜਾਏਗੀ ਜੀ ਕੋਈ ਗੱਡੀ ਵੀ ਪਾਰ ਨਹੀਂ ਜਾਏਗੀ ਟੋਲੀ ਵਾਲੇ ਗੱਡੀ ਨੂੰ ਵੀ ਬੇਨਤੀ ਹੈ ਹੱਥ ਜੋੜ ਕੇ ਕਹੇ ਧੀ ਦਾ ਮਸਲਾ ਹੈਗਾ ਤੇ ਕਿਸੇ ਹੋਰ ਪਾਸੇ ਦੀ ਲੈ ਜਾਓ ਵੀਰ ਬਣ ਕੇ ਕੱਲੀ ਐਂਬੂਲੈਂਸ ਜਾ ਸਕਦੀ ਹੈ ਤੇ ਇੱਕ ਸਕੂਲ ਬੈਂਡ ਜਾ ਸਕਦੀ ਹੈ ਔਰ ਕੋਈ ਗੱਡੀ ਆ ਜਿਹੜੀ ਇਥੋਂ ਨਾ ਗੁਜ਼ਰੇ ਇਹ ਹੱਥ ਜੋੜ ਕੇ ਬੇਨਤੀ ਆ ਤੇ ਮੇਰੇ ਵੱਲੋਂ ਇੱਕ ਹੱਥ ਜੋੜ ਕੇ ਹੋਰ ਬੇਨਤੀ ਆ ਕਿ ਆਰਾਮ ਨਾਲ ਬੈਠ ਜਾਓ ਜਿਹੜੇ ਵੀ ਇਹ ਧੀਰੇ ਇਨਸਾਫ ਲਈ ਆਏ ਆ ਤੇ ਜਿੰਨੇ ਵੀ ਬੁਲਾ ਰਹੇ ਆ ਉਹ ਮੇਰੇ ਕੋਲੇ ਨਾਂ ਲਿਖਾਈ ਜਾਣ ਤੇ ਅੱਗੇ ਮੈਂ ਬੇਨਤੀ ਕਰਾਂਗਾ ਰਮਨਦੀਪ ਸਿੰਘ ਮੋੜਕਲਾ ਤੋਂ ਜੋ ਮੇਰਾ ਵੀਰ ਚੰਗਾ ਸਮਾਜ ਸੇਵੀ ਹੈ ਤੇ ਉਹ ਸਟੇਜ ਤੇ ਆਵੇ ਤੇ ਉਹ ਵੀ ਧੀਰੇ ਦਰਦੇ ਵਿੱਚ ਕੋ ਸ਼ਬਦ ਰੱਖੇ ਪ੍ਰਮੰਦੀਪ ਇੱਕ ਵਾਰੀ ਦੁਪਹਿਰ ਦੇ ਖਾਣੇ ਦਾ ਇੰਤਜ਼ਾਮ ਕੀਤਾ ਆ ਬੀਏ ਸੇਵਾ ਸਵੀਰ ਸੌਜੋ ਕਿਹਾ ਕੋ ਹੋਰ ਨਾ ਖਵੇ ਕਿਵੇਂ ਦੋ ਤਿੰਨ ਪਾਸੇ ਹੋ ਜਾਵੇ ਫੇਰ ਬੇਸਟ ਜਾਂਦੀ ਆ ਮੇਰੇ ਹੱਥ ਬਣ ਕੇ ਬੇਸ ਸੀ ਆ ਦੁਪਹਿਰ ਦੇ ਖਾਣੇ ਦਾ ਇੰਤਜ਼ਾਮ ਮੈਂ ਠੀਕ ਕੀਤਾ ਆ ਬੀਏ ਸਵੀਰ ਅੱਛੇ ਵਾਸੀ ਉਹ ਬੰਦੇ ਭੇਜ ਦੇ ਯਾਰ ਜੈ ਕਿੱਥੇ ਜੈ ਸਾਹਿਬ ਕਿੱਥੇ ਹੈ ਬਾਈਕ ਤੇ ਬੋਲੋ ਬੋਲੋ ਬਾਈਕ ਤੇ ਮਾਤੇ ਇੱਥੇ ਨਾ ਨਹਿਰੀ ਮਹਿਕਮੇ ਤੋਂ ਜੈ ਸਾਹਿਬ ਆਏ ਹੋਣੇ ਹੈ ਕਾਈਂਡਲੀ ਉਹਦਰ ਸਟੇਜ ਵੱਲ ਆ ਜਾਣ ਜੈ ਸਾਹਿਬ ਨਹਿਰੀ ਮਹਿਕਮੇ ਤੋਂ ਪ੍ਰਵੰਦਪੀਤ ਜੀ ਸਾਹਬ ਬੈਠੋ ਹੀ ਮੈਂ ਬਾਹਰ ਵਗ ਕੇ ਬੈਹ ਲਓ ਬੈਠੋ ਬੈਠੇ ਮੈਨਾਂ ਮਗਰ ਨਹੀਂ ਆਉਣਾ ਬੈਹੋ ਔਰੇ ਦੁਖਦੀ ਗੱਲਾਂ ਕਿ ਐਡੀ ਵੱਡੀ ਕਹਾਣਾ ਸਭ ਦੇਣਾ ਵਾਪਰ ਗਈ ਪਰantu ਉਹਦੂ ਵੀ ਵੱਡੀ ਸੁਖ ਦੀ ਗੱਲ ਆ ਕਿ ਅਸੀਂ ਇਨਸਾਫ ਲੈਣ ਵਾਸਤੇ ਹਜੇ ਉਹ ਰਾਹ ਤੇ ਚੜ੍ਹੇ ਨਹੀਂ ਆ ਜਿਹੜਾ ਇਹ ਇਨਸੀਡੈਂਟ ਹੋਇਆ ਸੀਗਾ ਲੜਕੀ ਦੇ ਜਿਹੜੀ ਡੈਡ ਬਡੀ ਜਿਹੜੀ ਸੀਗੀ ਅਸੀਂ ਸਰਚ ਕਰ ਰਹੇ ਸੀਗੇ ਕੱਲ ਤੋਂ ਐਨਡੀਆਰ ਦੀ ਟੀਮ ਲੱਗੀ ਹੋਈਆਂ ਨੇ ਆ ਇਹਦੇ ਵਿੱਚ ਜਿਹੜੀ ਸਭ ਤੋਂ ਪਹਿਲਾਂ ਅਸੀਂ ਬਿਆਨ ਦਰਜ ਕਰਕੇ ਥਾੜਾ ਮੋਡ ਦੇ ਵਿੱਚ ਮੁਕੱਦਮਾ ਦਰਜ ਰਜਿਸਟਰ ਕਰ ਲਿਆ ਸੀਗਾ ਮੁਕੱਦਮਾ ਦੀ ਤਫ਼ਤੀਸ਼ ਦੇ ਸਬੰਧ ਦੇ ਵਿੱਚ ਹੁਣ ਅਸੀਂ ਤੱਕ ਪੰਜ ਜਿਹੜੇ ਦੋਸ਼ੀ ਨੇ ਗ੍ਰਿਫਤਾਰ ਕਰ ਲਏ ਨੇ ਜਿਹੜਾ ਮੇਨ ਲੜਕਾ ਸੀਗਾ ਉਹਨੂੰ ਵੀ ਅਸੀਂ ਗ੍ਰਿਫਤਾਰ ਕਰ ਲਿਆ ਉਸ ਤੋਂ ਬਾਅਦ ਉਹਦੀ ਇਨਵੈਸਟੀਗੇਸ਼ਨ ਦੇ ਵਿੱਚ ਜਿਹੜੇ ਗੱਲਾਂ ਆਈਆਂ ਸੀਗੀਆਂ ਉਹਦੇ ਆਧਾਰ ਤੇ ਉੱਤੇ ਜਿਹੜੀ ਹੈਗੀ ਅਸੀਂ ਲੜਕੀ ਦੀ ਡੈੱਡ ਬੋਡੀ ਵੀ ਰਿਕਵਰ ਕਰ ਲਈ ਹੈ ਤੇ ਜਿਹੜੀ ਫਰਦਰ ਜਿਹੜੀ ਹੈਗੀ ਇਨਵੈਸਟੀਗੇਸ਼ਨ ਸਾਡੇ ਚੱਲ ਰਹੀ ਹੈ ਹੁਣ ਪਰਿਵਾਰਕ ਮੈਂਬਰਾਂ ਦੇ ਬਿਆਨ ਕਲਮਬੰਦ ਕਰਕੇ ਜੋ ਵੀ ਅਗੇ ਰੈਲੇਵੈਂਟ ਸੈਕਸ਼ਨਸ ਹੈਗੇ ਨੇ ਉਹ ਐਡ ਕੀਤੇ ਜਾਣਗੇ ਤੇ ਪੋਸਟਮਾਰਟਮ ਦੀ ਜਿਹੜੀ ਰਿਪੋਰਟਿੰਗ ਕਰਵਾਈ ਗਈ ਹੈ ਕਿ ਦੱਸੋ ਇਹ ਲੜਕੇ ਦੀ ਇਨਵੈਸਟੀਗੇਸ਼ਨ ਦੇ ਵਿੱਚ ਕੀ ਹੋਇਆ ਦੱਸੋ ਲੜਕੀ ਦੇ ਵਿੱਚ ਜਿਹੜੀ ਇਨਵੈਸਟੀਗੇਸ਼ਨ ਦੇ ਵਿੱਚ ਉਹਨਾਂ ਨੇ ਮਾਰਨ ਨਾਲ ਸੰਬੰਧੀ ਕੁਝ ਦੱਸਿਆ ਸਾਨੂੰ ਇਨਵੈਸਟੀਗੇਸ਼ਨ ਦੇ ਵਿੱਚ ਤੱਥ ਸਾਹਮਣੇ ਆਏ ਨੇ ਵਜਾ ਰੰਜਾ ਜਿਹੜੀ ਹੈਗੀ ਆ ਉਹ ਅਸੀਂ ਇਸ ਟਾਈਮ ਤੇ ਡਿਸਕਲੋਜ਼ ਨਹੀਂ ਕਰ ਸਕਦੇ that we are working with ਜਿਹੜੀ ਹੈਗੀ ਕਿਉਂਕਿ ਬੀਇੰਗ ਲੜਕੀ ਦੇ ਨਾਲ ਮਸਲਾ ਨਾਲ ਸੰਬੰਧਤ ਹੋਣ ਕਰਕੇ ਸੈਂਸਿਟਿਵੀ ਹੈ ਤੋ ਅਸੀਂ ਜਿਹੜਾ ਹੈਗਾ ਇਸ ਮੌਕੇ ਤੇ ਤੁਹਾਡਾ ਡਿਸਕਲੋਜ਼ ਨਹੀਂ ਕਰ ਸਕਦੇ ਬਾਕੀ ਸਾਡੀ ਇਨਵੈਸਟੀਗੇਸ਼ਨ ਜਿਹੜੀ ਹੈਗੀ ਅਜੇ ਚੱਲ ਰਹੀ ਹੈ ਹੈ ਇਹ ਮੈਟਰ ਹੀ ਆ ਜਿਹੜੀ ਹੁਣ ਤੱਕ ਦੀ ਤਫਤੀਸ਼ ਦੇ ਵਿੱਚ ਤਾਂ ਇਹੀ ਸਾਹਮਣੇ ਆਇਆ ਹੈ ਜੇ ਪੰਜ ਤੁਸੀਂ ਦੋਸ਼ੀ ਕਰ ਰਹੇ ਹੋ ਕੌਣ ਕੌਣ ਨੇ ਦੱਸ ਸਕਦੇ ਇਦੇ ਵਿੱਚ ਇੱਕ ਲੜਕਾ ਹੈ ਤੇ ਉਹਦੇ ਜਿਹੜੇ ਇੱਕ ਦੋਸਤ ਹੈ ਉਹਦੇ ਬਾਕੀ ਰਿਸ਼ਤੇਦਾਰ ਨੇ ਚਾਚਾ ਨੇ ਉਹਦੇ ਪਰ ਮਾਦਰ ਕੋਈ ਸਮਾਂ ਘਟਨਾ ਦਾ ਇਹ ਜਿਹੜੀ ਹੈਗੀ ਹੈ ਸ਼ਾਇਦ 9 ਤਰੀਕ ਦੀ ਟਾਈਮਿੰਗ ਜਿਹੜੀ ਹੈਗੀ ਆ ਅੱਧੀ ਰਾਤ ਦੇ ਕਰੀਬ ਹੀ ਕੀ ਨਾਮ ਹੋਦਾ ਜੀਸ਼ ਕੁਮਾਰ ਜੈਨ ਸਾਬਕਾ ਵਿਧਾਨ ਮਿਸਟਰ ਕੌਂਸਲ ਮੌਰ ਕੁੜੀ ਦਾ ਕੀ ਮਾਮਲਾ ਹੋਇਆ ਜੀ ਮਾਮਲਾ ਤਾਂ ਜੇ ਸਾਹਮਣੇ ਆਊਗਾ ਪਰ ਇਹ ਪਤਾ ਲੱਗਿਆ ਜੀ ਮੌਣ ਮੰਡੀ ਦੀ ਇੱਕ ਬਹੁਤ ਹੀ ਮਾਸੂਮ ਬੱਚੀ ਦਾ ਕਤਲ ਹੋਇਆਗਾ ਕੀ ਨਾਮ ਸੀ ਉਹਦਾ ਲੜਕੀ ਦਾ ਨਾਮ ਨਹੀਂ ਮੈਨੂੰ ਧਿਆਨ ਵਿੱਚ ਹੈਗਾ ਚੰਗਾ ਮੁੰਡਾ ਕਿ ਨਹੀਂ ਉਮਰ 19 ਸਾਲ ਦੀ ਕੁੜੀ ਦੀ ਅੱਛਾ ਤੇ ਉਹਦੇ ਵਾਸਤੇ ਮੰਡੀ ਨੂੰ ਵਾਸਤੇ ਭਾਰੀ ਰੋਸ ਪਾਇਆ ਜਾ ਰਿਹਾ ਸਾਰੀ ਮੰਡੀਆਂ ਜੀ ਪੁਲਿਸ ਥਾਣਾ ਮੋੜ ਵਿਖੇ ਇਕੱਠੀ ਹੋਈ ਹੋਈ ਆ ਮੰਡੀ ਦੇ ਵਾਸੀ ਮੰਗ ਕਰਦੇ ਆ ਕਿ ਜਲਦੀ ਨੂੰ ਜਲਦੀ ਉਹਦੇ ਜੋ ਵੀ ਕਾਤਲਾਂ ਖੜਾ ਜਾਵੇ ਸਖਸਤਾ ਜਾ ਦਿੱਤੀ ਜਾਵੇ 19 ਦੇ ਤੱਕ ਮੰਡੀ ਜਿੱਨਾ ਜਿਹੜਾ ਬੜਕੀ ਦੇ ਕਾਤਲ ਨਹੀਂ ਫੜੇ ਜਾਂਦੇ ਉਹਦਾ ਉਹਦਾ ਸੰਸਕਾਰ ਨਹੀਂ ਹੋਊਗਾ 19 ਦੇ ਤੱਕ ਮੰਡੀ ਬੰਦ ਰਹੂਗੀ ਪੂਰਾ ਤੱਕ ਮੁੰਡਾ ਕਿੰਨਾ ਹੁੰਦਾ ਮੰਡੀ ਦੇ ਹੀ ਮੁੰਡਾ ਸੀਗਾ ਇਹ ਕਲੀਅਰ ਹੋਊਗੀ ਸਾਰੀ ਗੱਲ ਸਾਹਮਣੇ ਆਊਗੀ ਔੜੀ ਵਾਦ ਕੀ ਨਾਮ ਹਟਦਾ ਜੀ ਗਰਮੇਲ ਸਿੰਘ ਹੈ ਜੀ ਜਿਹੜੀ ਅੱਜ ਮੌੜ ਖੁਰਦ ਦੇ ਵਿੱਚ ਮੌੜ ਮੰਡੀ ਦੇ ਵਿੱਚ ਘਟਨਾ ਵਾਪਰੀ ਹੈ ਉਹ ਬਹੁਤ ਦੁੱਖ ਆਲੀ ਘਟਣ ਹੈਗੀ ਜਿਹੜੀ ਕਿ 18 19 ਸਾਲ ਦੀ ਬੇਟੀ ਸੀਗੀ ਤੇ ਉਹ ਬੇਟੀ ਨੂੰ ਮਾਰ ਕੇ ਨਹਿਰ ਦੇ ਵਿੱਚ ਸੁੱਟਿਆ ਗਿਆ ਸਾਡੇ ਇਥੇ ਪ੍ਰਸ਼ਾਸਨ ਦੀ ਇੰਨੀ ਨਲਾਇਕੀ ਹੈਗੀ ਕਿਉਂਕਿ ਅੱਜ ਕੱਲ ਪੰਜਾਬ ਦੇ ਵਿੱਚ ਕੋਈ ਕੁੜੀਆਂ ਜਾਂ ਬੱਚੇ ਸੁਰੱਖਿਸ਼ ਹੈ ਹੀ ਨਹੀਂਗੇ ਕਿਉਂ ਜਿਹੜੀ ਸਰਕਾਰ ਹੈਗੀ ਇੱਧਰ ਇਹਨਾਂ ਦਾ ਧਿਆਨ ਬਹੁਤ ਜ਼ਿਆਦਾ ਘਟ ਹੈਗਾ ਜਿਹੜੇ ਅੱਜ ਬਹੁਤ ਦੁੱਖ ਦੀ ਗੱਲ ਹੈਗੀ ਮੌੜ ਮੰਡੀ ਦੇ ਵਿੱਚ ਆ ਹੁਣੇ ਬੰਦ ਕਰਨ ਦਾ ਐਲਾਨ ਕੀਤਾ ਹੈ ਤੇ ਅਸੀਂ ਵੀ ਜਾਣਿਆ ਸਹਿਯੋਗ ਦੇਵਾਂਗੇ ਸਾਰੇ ਨਗਰ ਦਾ ਵੀ ਫਰਜ਼ ਬਣਦਾ ਤੇ ਸਾਡੀ ਮੰਡੀ ਵਾਸੀਆਂ ਦਾ ਵੀ ਫਰਜ਼ ਬਣਦਾਗਾ ਵੀ ਜਿਹੜੀਆਂ ਇਹ ਜੀਆਂ ਘਟਨਾ ਨੇ ਜਿਹੜੀਆਂ ਨਲਾਇਕ ਸਰਕਾਰ ਦੇ ਕਾਰਨ ਜਿਹੜੀਆਂ ਹੋ ਰਹੀਆਂ ਨਹੀਂ ਆ ਉਹਨਾਂ ਨੂੰ ਕਿਸੇ ਲੋਕ ਤੇ ਰੋਕਿਆ ਜਾਵੇ ਤੇ ਇਹ ਜੀਆਂ ਘਟਨਾ ਦੇ ਉੱਤੇ ਜਿਹੜੀਆਂ ਠੱਲ ਪਾਈ ਜਾਵੇ ਕਿਉਂ ਬਹੁਤ ਦੁੱਖ ਵਾਲੀ ਗੱਲ ਹੈਗੀ ਕਿਉਂਕਿ ਛੋਟੀ ਉਮਰ ਦੀ ਕੁੜੀ ਹੈਗੀ ਕੀ ਨਾਮ ਸੀ ਇਹ ਕੀ ਆਪਣਾ ਚੈਰਸ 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 ਕੁੜੀ ਦਾ ਨਾਮ ਹੈ ਮੈਂ ਸੁਣਿਆ ਵੀ ਚੈਰਸ ਕੁੜੀ ਦਾ ਨਾਮ ਹੈ ਤੇ ਬਹੁਤ ਛੋਟੀ ਉਮਰ ਦੀ ਕੁੜੀ ਹੈਗੀ ਕੁੜੀ ਮੇਰੇ ਖਿਆਲ ਨਾਲ ਵੀ ਪੜ੍ਹਦੀ ਸੀ ਉੱਥੇ ਮੋਕਲ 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 ਤਾਂ ਉਹ ਇਸ ਤਰ੍ਹਾਂ ਕਰਕੇ ਕੁੜੀ ਦਾ ਨਾਮ ਸੀਗਾ ਤੇ ਇਹ ਬਹੁਤ ਦੁੱਖ ਵਾਲੀ ਗੱਲ ਹੈਗੀ ਇਦੇ ਉੱਤੇ ਸਾਡੇ ਅਸੀਂ ਦੁੱਖ ਦੀ ਘੜੀ ਦੇ ਵਿੱਚ ਉਹਨਾਂ ਦੇ ਪਰਿਵਾਰ ਦੇ ਨਾਲ ਖੜਾਂਗੇ ਤੇ ਆਪਣੀ ਪਾਰਟੀ ਵੱਲੋਂ ਵੀ ਸਾਰਾ ਸੱਦਾ ਪੱਤਰ ਦੇ ਕੇ ਜਿੰਨਾ ਚਿਰ ਇਨਸਾਫ ਨਹੀਂ ਮਿਲਦਾ ਇਨਸਾਫ ਦੀ ਮੰਗ ਨੂੰ ਲੈ ਕੇ ਇਨਸਾਫ ਮੰਗਾਗੇ ਇਨਸਾਫ ਸਰਕਾਰ ਤੋਂ ਵੀ ਇਨਸਾਫ ਦਿੱਤਾ ਜਾਵੇ ਤੇ ਜਿਹੜੇ ਦੋਸ਼ੀ ਨਦੋਸ਼ੀਆਂ ਨੂੰ ਫੜ ਕੇ ਸਰਾਖਾਂ ਦੇ ਪਿੱਸੇ ਬੰਦ ਕੀਤਾ ਜਾਵੇ ਅਸੀਂ ਇੰਨੇ ਹੀ ਕਹਿੰਦੇ ਹੋਏ ਜਾਣਦੇ ਹਾਂ ਕਿ ਹੁਣ ਮੋੜ ਮੰਡੀ ਦੇ ਵਿੱਚ ਵੀ ਕੀ ਉੱਥੇ ਦਾ ਮਾਹੌਲ ਆ